ਵਾਰਨਿੰਗ ਨਿਕਲ ਕੇ ਸਾਹਮਣੇ ਆਈ ਹੈ ਉਹਨਾਂ ਲੋਕਾਂ ਦੇ ਲਈ ਜੋ ਡੌਗ ਲਵਰਸ ਨੇ, ਕੁੱਤੇ ਪਾਲਣ ਦੇ ਜਿਹੜੇ ਸ਼ੌਕੀਨ ਲੋਕ ਨੇ, ਉਹਨਾਂ ਦੇ ਲਈ ਇਹ ਵੀਡੀਓ ਵੇਖਣੀ ਵਾਕਈ 'ਚ ਖਾਸ ਤੌਰ ਤੇ ਲਾਜ਼ਮੀ ਹੈ। ਚੰਡੀਗੜ੍ਹ ਡੌਗ ਲਵਰਸ ਲਈ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਕਿ ਚੰਡੀਗੜ੍ਹ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਪਿਟਬੁਲ ਅਤੇ ਬੁਲਡੌਗ ਸਣੇ ਸੱਤ ਖੁੰਖਾਰ ਨਸਲਾਂ ਕੁੱਤਿਆਂ ਦੀਆਂ ਬੈਨ ਕਰ ਦਿੱਤੀਆਂ ਗਈਆਂ। ਹੁਣ ਇਹ ਕੁੱਤੇ ਚੰਡੀਗੜ੍ਹ ਦੇ ਵਸਨੀਕ ਪਾਲ ਨਹੀਂ ਸਕਣਗੇ। ਬਈਆਂ ਨਵੀਆਂ ਹਦਾਇਤਾਂ ਦੀ ਇੱਕ ਬਕਾਇਦਾ ਸੂਚੀ ਜਾਰੀ ਕੀਤੀ ਗਈ ਹੈ ਉਹਨਾਂ ਲੋਕਾਂ ਦੇ ਲਈ ਵੀ ਜਿਨ੍ਹਾਂ ਦੇ ਕੋਲ ਕੁੱਤੇ ਨੇ ਜਿਹੜੇ ਪਿਟਬੁਲ ਜਾਂ ਬੁਲਡੌਗ ਨਹੀਂ ਵੀ ਹੈ, ਹੋਰ ਵੀ ਕੁੱਤੇ ਨੇ ਜਿਹੜੇ ਪਾਲਤੂ ਕੁੱਤੇ ਨੇ, ਉਹਨਾਂ ਦੇ ਲਈ ਵੀ ਬਕਾਇਦਾ ਹਦਾਇਤਾਂ ਦੀ ਇੱਕ ਲਿਸਟ ਪੂਰੀ ਜਾਰੀ ਕੀਤੀ ਗਈ ਹੈ। ਤਾਂ ਸੱਤ ਖੁੰਖਾਰ ਨਸਲਾਂ ਕੁੱਤਿਆਂ ਦੀਆਂ ਬੈਨ ਕੀਤੀਆਂ ਗਈਆਂ ਚੰਡੀਗੜ੍ਹ ਦੇ ਲਈ, ਜਿਨ੍ਹਾਂ ਦੇ ਵਿੱਚ ਸ਼ਾਮਲ ਹੈ American bulldog, American pitbull, pitbull terrier, bull terrier, Cane Corso, Dogo Argentino ਅਤੇ ਰੌਟਵੀਲਰ। ਤਾਂ ਤੁਹਾਨੂੰ ਦੱਸ ਦਈਏ, ਇਹਨਾਂ ਨਸਲਾਂ ਦੇ ਕੁੱਤੇ ਜੇਕਰ ਇਹ ਰੂਲ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਚੰਡੀਗੜ੍ਹ ਦੇ ਵਸਨੀਕ ਪਾਲ ਰਹੇ ਨੇ, ਉਹਨਾਂ ਦੇ ਉੱਪਰ ਇਹ ਪਾਬੰਦੀ ਲਾਗੂ ਨਹੀਂ ਹੋਵੇਗੀ। ਹਾਂ, ਇੰਨਾ ਜ਼ਰੂਰ ਹੈ ਕਿ ਕੋਈ ਹੋਰ ਵੀ ਕੁੱਤਾ ਜੇਕਰ ਪਾਲਦਾ ਹੈ ਚੰਡੀਗੜ੍ਹ ਦਾ ਵਸਨੀਕ, ਤਾਂ ਉਸ ਨੂੰ ਰਜਿਸਟਰਡ ਕਰਵਾਉਣਾ ਲਾਜ਼ਮੀ ਹੋਵੇਗਾ। ਪੰਜ ਸੌ ਰੁਪਏ ਰਜਿਸਟ੍ਰੇਸ਼ਨ ਫੀਸ ਰੱਖੀ ਗਈ ਹੈ, ਉਸ ਤੋਂ ਬਾਅਦ ਪੰਜਾਹ ਰੁਪਏ ਫੀਸ ਰੱਖੀ ਗਈ ਹੈ ਹਰ ਸਾਲ ਉਸ ਨੂੰ ਰੀਨਿਊ ਕਰਵਾਉਣ ਦੇ ਲਈ, ਪੰਜ ਸਾਲ ਬਾਅਦ ਉਸ ਨੂੰ ਰੀਨਿਊ ਕਰਵਾਉਣਾ ਹੋਵੇਗਾ। ਹੋਰ ਵੀ ਹਦਾਇਤਾਂ ਦੀ ਇੱਕ ਬਕਾਇਦਾ ਪੂਰੀ ਇੱਕ ਲਿਸਟ, ਪੂਰੀ ਸੂਚੀ ਜਾਰੀ ਕੀਤੀ ਗਈ ਹੈ ਡੌਗ ਲਵਰਸ ਦੇ ਲਈ। ਰੋਜ਼ ਗਾਰਡਨ ਹੋਵੇ ਜਾਂ ਫਿਰ ਸੁਖਨਾ ਲੇਕ ਹੋਵੇ, ਅਜਿਹੀਆਂ ਕਈ ਥਾਵਾਂ ਨੇ ਜਿੱਥੇ ਕੁੱਤਿਆਂ ਨੂੰ ਲਿਜਾਣ ਤੇ ਪਾਬੰਦੀ ਰਹੇਗੀ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਪਬਲਿਕ ਪਲੇਸਿਸ ਦੇ ਵਿੱਚ ਤੁਸੀਂ ਉਹਨਾਂ ਨੂੰ ਇਸ ਢੰਗ ਦੇ ਨਾਲ ਨਹੀਂ ਘੁਮਾ ਸਕਦੇ ਕਿ ਦੂਸਰੇ ਨੂੰ ਖਤਰਾ ਪੈਦਾ ਹੋਵੇ। ਉਸ ਤੇ ਗਲ ਦੇ ਵਿੱਚ, ਕੁੱਤੇ ਦੇ ਗਲ ਦੇ ਵਿੱਚ ਪਟਾ ਹੋਣਾ ਲਾਜ਼ਮੀ ਹੋਵੇਗਾ। ਹਰ ਵੇਲੇ ਜੇਕਰ ਤੁਸੀਂ ਉਹਨੂੰ ਘੁਮਾਉਣ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਸਾਵਧਾਨੀ ਵਰਤਣੀ ਲਾਜ਼ਮੀ ਹੋਵੇਗੀ, ਨਹੀਂ ਤਾਂ ਤੁਹਾਡੇ ਉੱਪਰ ਮੋਟਾ ਜੁਰਮਾਨਾ ਵੀ ਲੱਗ ਸਕਦਾ ਹੈ। ਔਰ ਖਾਸ ਤੌਰ ਤੇ ਜੇਕਰ ਪਾਬੰਦੀਸ਼ੁਦਾ ਬਰੀਡਸ ਦੇ ਕੁੱਤੇ ਤੁਸੀਂ ਪਾਲਦੇ ਹੋ, ਰਜਿਸਟਰ ਨਹੀਂ ਕਰਵਾਉਂਦੇ, ਉਸ ਤੋਂ ਬਾਅਦ ਜੇ ਤੁਸੀਂ ਫੜੇ ਜਾਂਦੇ ਹੋ ਤਾਂ ਫਿਰ ਤੁਹਾਡੇ ਉੱਪਰ FIR ਤੱਕ ਵੀ ਦਰਜ ਹੋ ਸਕਦੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ, ਇਹ ਕਵਾਇਦ ਬੜੇ ਲੰਬੇ ਸਮੇਂ ਤੋਂ ਚੱਲ ਹੀ ਰਹੀ ਸੀ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਬਾਰ-ਬਾਰ ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ ਸੀਗਾ, ਕਿਉਂਕਿ ਕਈ ਅਜਿਹੇ ਕੇਸਿਸ ਆ ਚੁੱਕੇ ਨੇ ਕਿ ਪਿਟਬੁਲ ਜਾਂ ਫਿਰ ਹੋਰ ਅਜਿਹੇ ਖੁੰਖਾਰ ਕੁੱਤੇ ਬੱਚਿਆਂ ਨੂੰ ਜਾਂ ਫਿਰ ਹੋਰ ਆਮ ਲੋਕਾਂ ਨੂੰ ਇਸ ਢੰਗ ਦੇ ਨਾਲ ਵੱਢਦੇ ਨੇ ਤੇ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ, ਕਈ ਵਾਰ ਜਾਨੀ ਨੁਕਸਾਨ ਵੀ ਝੱਲਣਾ ਪੈਂਦਾ। ਸੋ ਇਹ ਇੱਕ ਬੜਾ ਲਾਜ਼ਮੀ ਸਟੈਪ ਹੈ ਜਿਹੜਾ ਕਿ ਸ਼ਾਇਦ ਚੁੱਕਿਆ ਜਾਣਾ ਚਾਹੀਦਾ ਸੀ। ਹਾਲਾਂਕਿ ਕਈ ਲੋਕ ਇਸ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਵੀ ਅਸੀਂ ਪਹਿਲਾਂ ਵੇਖ ਚੁੱਕੇ ਹਾਂ, ਕੈਂਡਲ ਮਾਰਚ ਵੀ ਕੱਢੇ ਗਏ ਜਿਹੜੇ ਡੌਗ ਲਵਰਸ ਹੈ ਉਹਨਾਂ ਵੱਲੋਂ ਇਸ ਦੇ ਖਿਲਾਫ। ਹੋ ਸਕਦਾ ਹੈ ਕਿ ਅੱਗੇ ਵੀ ਕੁਝ ਕਿਸੇ ਢੰਗ ਤਰੀਕੇ ਦੇ ਨਾਲ ਪ੍ਰੋਟੈਸਟ ਵੀ ਕੀਤਾ ਜਾਵੇ, ਪਰ ਇਹ ਹਲੇ ਭਵਿੱਖ ਦੀ ਕੁੱਖ ਦੇ ਵਿੱਚ ਲੁਕੀਆਂ ਹੋਈਆਂ ਸਾਰੀਆਂ ਗੱਲਾਂ। ਪਰ ਹਾਲ ਫਿਲਹਾਲ ਦੀ ਘੜੀ ਚੰਡੀਗੜ੍ਹ ਡੌਗ ਲਵਰਸ ਦੇ ਲਈ ਇਹ ਖਬਰ ਹੈ ਕਿ ਇਹ ਸੱਤ ਖੁੰਖਾਰ ਨਸਲਾਂ ਦੇ ਕੁੱਤੇ ਹੁਣ ਚੰਡੀਗੜ੍ਹ ਦੇ ਵਸਨੀਕ ਪਾਲ ਨਹੀਂ ਸਕਣਗੇ। ਉਸ ਦੇ ਉੱਪਰ ਪਾਬੰਦੀ ਯਾਨੀ ਕਿ ਬੈਨ ਲਗਾ ਦਿੱਤਾ ਗਿਆ ਤੇ ਹੋਰ ਵੀ ਜਿਹੜੇ ਡੌਗ ਲਵਰਸ ਹੈ, ਜੇਕਰ ਉਹ ਕੁੱਤੇ ਪਾਲਦੇ ਨੇ ਤਾਂ ਉਹਨਾਂ ਨੂੰ ਰਜਿਸਟਰ ਕਰਵਾਉਣਾ ਲਾਜ਼ਮੀ ਹੋਵੇਗਾ। ਇਸ ਦੇ ਨਾਲ ਇੱਕ ਹੋਰ ਬੜੀ ਖਾਸ ਗੱਲ ਹੈ ਕਿ ਜੇਕਰ ਕੋਈ ਵੀ ਤੁਹਾਡੇ ਉੱਪਰ ਜੁਰਮਾਨਾ ਲੱਗਦਾ ਹੈ ਤਾਂ ਉਹ ਤੁਹਾਡੇ ਪਾਣੀ ਦੇ ਅਤੇ ਇਲੈਕਟ੍ਰਿਸਿਟੀ ਬਿੱਲ ਦੇ ਵਿੱਚ ਐਡ ਹੋ ਕੇ ਜੁਰਮਾਨਾ ਤੁਹਾਡੇ ਤੱਕ ਪਹੁੰਚੇਗਾ, ਯਾਨੀ ਕਿ ਤੁਸੀਂ ਜੁਰਮਾਨੇ ਤੋਂ ਬਚ ਨਹੀਂ ਸਕਦੇ। ਬੜਾ ਖਾਸ ਧਿਆਨ ਰੱਖਣਾ ਹੈਗਾ ਤਮਾਮ ਡੌਗ ਲਵਰਸ ਨੂੰ ਜਿਹੜੇ ਕੁੱਤੇ ਪਾਲਣ ਦੇ ਸ਼ੌਕੀਨ ਹੈ। ਸੋ ਇਹ ਫੈਸਲਾ ਤੁਹਾਨੂੰ ਕਿਵੇਂ ਦਾ ਲੱਗਿਆ, ਇਸ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸ ਸਕਦੇ ਹੋ ਤੇ ਅਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ। ਫਿਲਹਾਲ ਦੀ ਘੜੀ ਮੈਨੂੰ ਯਾਨੀ ਅਮਿਤ ਮਲਹੋਤਰਾ ਨੂੰ ਦਿਓ ਇਜਾਜ਼ਤ। ਧੰਨਵਾਦ।